ਸਤਿ ਸ੍ਰੀ ਅਕਾਲ ਵੀ ਮਿੱਤਰੋ, ਮੈਂ ਤੁਹਾਡਾ ਆਪਣਾ ਗੁਰਪ੍ਰੀਤ ਕੁੱਕੂ ਤੇ ਅੱਜ ਅਸੀਂ ਖੜੇ ਆਂ ਕੋਟਕਪੂਰਾ ਪੁਰਾਣੀ ਦਾਣਾ ਮੰਡੀ। ਇੱਥੇ ਹੈਗਾ ਜੀ ਇੱਕ ਮੰਦਿਰ ਤੇ ਮੰਦਿਰ ਦੇ ਨਾਲ ਹੀ ਇੱਕ ਸ੍ਰੀ ਬਾਲਾ ਜੀ ਰਸੋਈ ਰੋਟੀ ਬੈਂਕ, ਠੀਕ ਆ ਜੀ। ਇੱਥੇ ਵੀਹ ਰੁਪਈਆਂ ਦੇ ਵਿੱਚ ਭਰ ਪੇਟ ਖਵਾਇਆ ਜਾਂਦਾ ਖਾਣਾ, ਠੀਕ ਆ ਜੀ। ਤੇ ਆਓ ਤੁਹਾਨੂੰ ਦਿਖਾਉਣੇ ਆ ਉਹ ਜਿੱਥੇ ਕਿ ਵੀਹ ਰੁਪਿਆਂ ਦੇ ਵਿੱਚ ਰੋਟੀ ਖਵਾਈ ਜਾਂਦੀ ਹੈ, ਸ੍ਰੀ ਬਾਲਾ ਜੀ ਅ, ਰਸੋਈ ਤੇ ਰੋਟੀ ਬੈਂਕ। ਆਓ ਜੀ।
ਵੱਜੀ ਇਹਨਾਂ ਦੀ।
ਆ ਕਾਪੀ ਸਾਡੇ ਤੇ ਬਹਿ ਦੇ ਭਗਤਾਂ ਦੇ ਸਾਡੇ ਆ ਕਾਪੀ ਤੇ ਬਹਿ ਯਾਰ ਪੁੱਤ,
ਕਿੰਨੀਆਂ ਵੀਹ ਰੁਪਏ।
ਤੁਸੀਂ ਜਾ ਕੇ ਬਹਿ ਜਾ।
ਚਾਰ ਲੈਣ ਚਲਾ ਜਾ ਤੇ ਉੱਪਰ ਲਾ ਦੇ। ਆ ਯਾਰ, ਆ ਜਾਓ ਬਾਈ ਜਨਾ। ਖੁੱਲੀ ਲੈ ਜਾ, ਖਾਣੀ ਆ। ਔਰ ਤਾਂ ਫੁਲਕੇ ਲਿਆ ਯਾਰ। ਇੱਕ ਦੇ ਖਾਣੀ ਨਹੀਂ
ਇੱਕ ਡੱਬੀ ਚੱਕ ਲਾ।
ਹਾਂ, ਲੈ।
ਲੈਣੀ ਅਸੀਂ ਲੱਗੀ ਹੈ।
ਆ ਲੈ, ਚੱਲ ਲਾਈਨ ਚ ਲੱਗੋ। ਲਓ ਜੀ, ਲਾਈਨ ਲੱਗ ਜਾ। ਲਫਾਫੇ ਚ ਵਿੱਚ ਧਰਾਈ ਨਹੀਂ ਆਏ।
ਹਾਂਜੀ ਹਾਂਜੀ,
ਸਬਜ਼ੀ ਵੀਹ ਰੁਪਏ, ਵੀਹ ਰੁਪਏ ਵੀਹ ਰੁਪਏ। ਕਿੰਨੀਆਂ ਵੀ ਬਈ? ਓਕੇ, ਵੀਹ ਰੁਪਏ। ਓਕੇ ਦਾ ਸਬਜ਼ੀ ਦਾ ਵੀਹ ਰੁਪਏ।
ਕੋਈ ਗੱਲ ਨਹੀਂ। ਅੱਛਾ, ਕੋਈ ਮਾੜਾ ਜਿਹਾ ਇੱਧਰ। ਨਹੀਂ ਜੀ ਵੀਰੇ, ਬੱਠਲ ਪਾਸੇ ਕਰੋ ਜੀ ਮਾੜਾ ਜਿਹਾ, ਲੰਘਣਾ ਸੀ ਅੱਗੇ।
ਆਇਆ ਵੀ ਐਂ ਕਰ ਲਾ ਮਾੜਾ।
ਹਾਂਜੀ, ਨਹੀਂ ਜਾਣਾ।
ਥੋੜਾ ਲਾ ਕੇ
ਅੱਛਾ, ਠੀਕ ਹੈ ਜੀ, ਓਕੇ ਸਰ। ਹਾਂਜੀ, ਇਹ ਹੈ ਜੀ ਮਸ਼ੀਨ ਜਿਹੜੀ ਕਿ ਪੇੜੇ ਕਰਦੀ ਹੈ। ਇਹਦੇ ਵਿੱਚ ਦੀ ਜਾਂਦਾ ਜੀ ਪੇੜਾ, ਦੇਖ ਸਕਦੇ ਹੋ ਹਨਾ। ਇਹ ਅੱਗੇ ਜਾ ਕੇ ਰੋਟੀ ਬਣ ਜਾਂਦੀ ਹੈ, ਠੀਕ ਹੈ ਜੀ। ਤੇ ਇੱਥੋਂ ਜਾ ਕੇ ਦੇਖ ਸਕਦੇ ਆ, ਠੀਕ ਆ ਜੀ। ਆ ਗਈ ਜੀ ਰੋਟੀ, ਤੇ ਇਹ ਜਾ ਕੇ ਇਦਾਂ ਬਣ ਜਾਂਦੀ ਹੈ, ਠੀਕ ਆ ਜੀ। ਆ ਬਣ ਗਈ ਜੀ ਰੋਟੀ, ਠੀਕ ਹੈ ਜੀ। ਇਸ ਤੋਂ ਅੱਗੇ, ਠੀਕ ਹੈ ਜੀ, ਇੱਥੇ ਜੀ ਰੋਟੀਆਂ ਬਣ ਕੇ ਤਿਆਰ ਹੋ ਜਾਂਦੀਆਂ, ਠੀਕ ਹੈ ਜੀ। ਮਸ਼ੀਨ ਦੇ ਵਿੱਚੋਂ ਨਿਕਲ ਆਉਂਦੀਆਂ ਇਹ ਰੋਟੀਆਂ, ਅੱਗੇ ਸੰਗਤਾਂ 'ਚ ਵਰਤਾਈਆਂ ਜਾਂਦੀਆਂ, ਠੀਕ ਹੈ ਜੀ। ਇਹ ਸੇਵਾਦਾਰ ਸੇਵਾ ਕਰੀ ਜਾਂਦੇ, ਠੀਕ ਹੈ ਜੀ। ਇਹ ਹੈ ਜੀ ਪੂਰਾ ਪ੍ਰੋਸੈਸ, ਠੀਕ ਹੈ ਜੀ। ਇਹ ਦੇਖ ਸਕਦੇ। ਹਾਂਜੀ, ਰਸ ਰੋਟੀ ਬੈਂਕ, ਠੀਕ ਆ ਜੀ, ਸ੍ਰੀ ਬਾਲਾ ਜੀ ਰਸੋਈ, ਠੀਕ ਹੈ ਜੀ। ਤੇ ਇੱਥੇ ਗਰੀਬ ਬੰਦਾ ਵੀਹ ਰੁਪਿਆਂ 'ਚ ਰੋਟੀ ਖਾ ਸਕਦਾ ਜੀ। ਤੇ ਅੱਜ ਸਬਜ਼ੀ 'ਚ ਬਣਿਆ ਜੀ ਪਨੀਰ। ਤੇ ਤੁਸੀਂ ਦੇਖੋ, ਜੇ ਅਸੀਂ ਪਨੀਰ ਹੋਟਲ ਤੋਂ ਲੈਂਦੇ ਹਾਂ ਨਾ ਜੀ, ਤੇ ਤੁਹਾਨੂੰ ਪਤਾ ਹੀ ਉਹਦਾ ਰੇਟ ਕੀ ਹੁੰਦਾ ਨਾ। ਤੇ ਇੱਥੇ ਵੀਹ ਰੁਪਿਆਂ ਦੇ ਵਿੱਚ ਹੀ ਤੁਹਾਨੂੰ ਪਨੀਰ ਦੇ ਨਾਲ ਰੋਟੀ ਦਿੱਤੀ ਜਾਂਦੀ ਹੈ, ਠੀਕ ਹੈ ਜੀ। ਰੋਟੀ ਵੀ ਬਹੁਤ ਵਧੀਆ, ਠੀਕ ਹੈ ਜੀ। ਤੇ ਸੇਵਾ ਹੀ ਹੈ ਇੱਕ ਸੇਵਾ, ਲੰਗਰ ਸੇਵਾ, ਠੀਕ ਹੈ ਜੀ। ਓਕੇ ਜੀ, ਓਕੇ, ਲਓ ਜੀ ਲਓ।
ਪੋਣੀ ਪੋਣੀ ਇਕੱਠੀ ਕਰੋ ਜੀ।
ਕੱਲੀ ਤਰੀ ਵਾਲੀ ਕਿਹੜੀ ਹੈ? ਹਾਂ।
ਮਸਾਲੇ ਸਾਰੇ ਖੁੱਲੇ ਵਰਤਦੇ। ਹਾਂਜੀ, ਕਰਾਉਣੇ ਤੁਹਾਡੀ ਗੱਲਬਾਤ। ਸੰਗਤਾਂ ਲਾਈਨ ਦੇ ਵਿੱਚ ਲੱਗੀਆਂ ਹੋਈਆਂ ਹਨਾ, ਤੇ ਵੀਹ ਰੁਪਏ ਦੇ ਵਿੱਚ ਬਹੁਤ ਹੀ ਅੱਛਾ ਖਾਣਾ ਮੁਹੱਈਆ ਕਰਾਇਆ ਜਾਂਦਾ ਇਹਨਾਂ ਨੂੰ। ਤੇ ਆਪਾਂ ਬਾਕੀ ਗੱਲਬਾਤ ਕਰਦੇ ਵੀ ਇਹਨਾਂ ਨੂੰ ਕਿਹੋ ਜਿਹਾ ਲੱਗ ਰਿਹਾ, ਠੀਕ ਹੈ ਜੀ। ਹਾਂ, ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਅੱਜ ਇੱਥੇ ਖੜੇ ਹੋ ਤੇ ਇੱਥੇ ਮਿਲ ਰਿਹਾ ਜੀ ਵੀਹ ਰੁਪਏ 'ਚ ਖਾਣਾ,
ਹਾਂਜੀ। ਹਾਂ,
ਹਾਂਜੀ, ਬਹੁਤ ਵਧੀਆ ਜੀ।
ਤੇ ਕਿੱਦਾਂ ਦਾ ਲੱਗਦਾ ਜੀ ਤੁਹਾਨੂੰ?
ਚੰਗਾ ਲੱਗਦਾ ਜੀ।
ਸਹੀ ਹੈ।
ਬਹੁਤ ਵਧੀਆ ਗੱਲਬਾਤ ਹੈ ਜੀ।
ਹਾਂਜੀ ਹਾਂਜੀ, ਬਹੁਤ ਵਧੀਆ ਜੀ।
ਸਬਜ਼ੀ ਪਨੀਰ ਨਾਲ ਜੀ, ਪਨੀਰ ਵਾਲੀ ਸਬਜ਼ੀ, ਰੋਟੀਆਂ ਪੰਜ ਜੀ, ਅਚਾਰ ਵਗੈਰਾ ਸਾਰਾ ਕੁਝ।
ਹਾਂਜੀ ਹਾਂਜੀ। ਹੂੰ, ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂਜੀ, ਪੈਕਿੰਗ ਕਰਕੇ ਦਿੰਦੇ ਆ ਜੀ।
ਚਾਰ
ਇਹੀ ਖਾਣਾ ਅਸੀਂ ਹੋਟਲ ਤੋਂ ਖਾਂਦੇ ਆ ਤੇ ਸਾਨੂੰ ਪੈਕਿੰਗ ਕਰਕੇ ਕਿੰਨੇ ਚ ਲਾਉਣਗੇ ਜੀ?
ਬਹੁਤ ਮਹਿੰਗੀ ਹੈ ਜੀ।
ਬਹੁਤ ਜ਼ਿਆਦਾ ਮਹਿੰਗੀ ਦਿੰਦੇ ਹੈ ਨਾ ਜੀ। ਠੀਕ।
ਲੈ ਮੇਰਾ ਆਰਡਰ ਕਰਾ ਦਾ ਆਪਦਾ।
ਹਾਂਜੀ ਬਾਈ ਜੀ, ਕਿੱਦਾਂ ਦਾ ਲੱਗਦਾ ਜੀ ਤੁਹਾਨੂੰ?
ਬਹੁਤ ਵਧੀਆ ਜੀ।
ਵਧੀਆ ਲੱਗਦਾ ਜੀ।
ਹਾਂਜੀ ਹਾਂਜੀ, ਵਾਧੂ ਵਧੀਆ ਜੀ।
ਵੀਹ ਰੁਪਏ ਦੇ ਵਿੱਚ ਬਹੁਤ ਵਧੀਆ ਸਬਜ਼ੀ, ਪੇਟ ਭਰ ਖਾਣਾ ਜੀ, ਹੈ ਨਾ ਜੀ।
ਬਹੁਤ ਵਧੀਆ, ਹਾਂਜੀ ਹਾਂਜੀ, ਪੇਟ ਭਰ ਥਾਲੀ ਮਿਲਦੀ ਪਈ ਹੈ। ਹਾਂਜੀ ਹਾਂਜੀ, ਬਿਲਕੁਲ।
ਤੇ ਵੈਸੇ ਹੋਟਲ ਤੋਂ ਖਾਈਏ ਤਾਂ ਸੌ ਰੁਪਏ ਦਾ ਲੱਗ ਜਾਂਦਾ ਜੀ, ਹੈ ਨਾ ਜੀ।
ਸੌ ਰੁਪਏ ਲੱਗ ਜਾਂਦਾ ਬਿਲਕੁਲ। ਹਾਂਜੀ ਹਾਂਜੀ।
ਇੱਕ ਪੈਸੇ ਨਹੀਂ ਲਏ ਜਾਂਦੇ ਤੁਹਾਥੋਂ, ਜਾਣੀ ਕਿ ਇਹ ਤਾਂ ਇੱਕ ਹਾਂਜੀ ਸੇਵਾ ਜੀ, ਹਾਂ ਸੇਵਾ ਹੀ ਹੈ, ਇੱਕ ਲੰਗਰ ਹੀ ਹੈ।
ਇਹ ਸੇਵਾ ਜੀ, ਸੇਵਾ। ਸੇਵਾ, ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਦੇਖ ਸਕਦੇ ਆ ਵੀ ਇੱਕ ਬਹੁਤ ਵੱਡੀ ਸੇਵਾ ਹੈ, ਹਨਾ।
ਹਾਂਜੀ ਹਾਂਜੀ।
ਤੇ ਯਾਰ ਆਪਾਂ ਇਹ ਚੀਜ਼ ਜੇ ਆਪਾਂ ਪਨੀਰ ਦੀ ਸਬਜ਼ੀ ਕਿਤੇ ਹੋਟਲ ਤੋਂ ਖਾਈਏ ਨਾ ਤੇ ਪੰਜਾਹ ਰੁਪਏ ਦੀ ਇਕੱਲੀ ਪਲੇਟ ਪਨੀਰ ਦੀ ਦੇਣਗੇ, ਬਾਕੀ ਫੁਲਕਾ ਵਗੈਰਾ ਪਾ ਕੇ।
ਬਿਲਕੁਲ ਜੀ, ਪੰਜਾਹ ਰੁਪਏ ਦੀ ਪਲੇਟ ਹੈ ਜੀ, ਹਾਫ ਪਲੇਟ। ਇੱਥੇ ਵੀਹ ਰੁਪਏ ਦੀ ਆ, ਵੀਹ ਰੁਪਏ ਦੀ ਨਾਲ ਪੰਜ ਫੁਲਕੇ ਆ ਜੀ, ਅਚਾਰ ਆ, ਸਬਜ਼ੀ ਆ, ਬਹੁਤ ਵਧੀਆ ਲੱਗਦਾ।
ਠੀਕ ਆ ਜੀ। ਹਾਂਜੀ ਬਾਈ ਜੀ, ਤੁਹਾਨੂੰ ਕਿੱਦਾਂ ਲੱਗਦਾ ਜੀ?
ਮੈਂ ਤਾਂ ਬਾਹਰੋਂ ਆ ਗਿਆ।
ਵਧੀਆ ਲੱਗਦਾ ਬਾਤ ਨੂੰ।
ਹਾਂਜੀ ਬਾਊ ਜੀ, ਤੁਹਾਨੂੰ?
ਬਹੁਤ ਵਧੀਆ, ਤਾਂ ਹੀ ਲਾਈਨ 'ਚ ਲੱਗੇ ਆ ਜੀ।
ਠੀਕ ਹੈ ਜੀ, ਠੀਕ ਹੈ, ਵਧੀਆ ਗੱਲ ਹੈ ਜੀ ਤੇ ਬਹੁਤ ਵਧੀਆ ਸੇਵਾ ਇਹਨਾਂ ਦੀ, ਹੈ ਨਾ।
ਹਾਂਜੀ ਹਾਂਜੀ, ਬਹੁਤ ਸੇਵਾ।
ਤੇ ਧੰਨਵਾਦ ਇਹਨਾਂ ਦਾ ਜਿਨ੍ਹਾਂ ਨੇ ਇਹ ਸਿਸਟਮ ਚਲਾਇਆ, ਹੈ ਨਾ।
ਜੀ ਜੀ, ਹਾਂਜੀ।
ਤੇ ਗਰੀਬ ਵਾਸਤੇ ਬਹੁਤ ਵਧੀਆ ਗੱਲ ਹੈ।
ਬਹੁਤ ਵਧੀਆ ਗਰੀਬ ਵਾਸਤੇ।
ਹਸਪਤਾਲ ਦੇ ਵਿੱਚ ਕੋਈ ਮਰੀਜ਼ ਦਾਖਲ ਹੋਵੇ, ਉਹਦੇ ਵਾਸਤੇ ਵੀ ਬਹੁਤ ਵੱਡੀ ਸਹੂਲਤ ਹੈ, ਹੈ ਨਾ।
ਹਾਂਜੀ ਹਾਂਜੀ। ਹਾਂ,
ਤੇ ਦੁਖੀ ਹੁੰਦਾ ਬੰਦਾ ਯਾਰ, ਪੈਸੇ ਉੱਧਰ ਵੀ ਲੱਗੀ ਜਾਂਦੇ ਆ, ਪੈਸੇ ਰੋਟੀ 'ਤੇ ਵੀ ਲੱਗੀ ਜਾਂਦੇ ਆ।
ਇਹ ਤਾਂ ਹੈ ਜੀ।
ਕਈ ਵਾਰੀ ਪੰਜ ਪੰਜ ਸੱਤ ਸੱਤ ਹਜ਼ਾਰ ਦੀ ਰੋਟੀ ਖਾ ਜਾਂਦੇ ਆਪਾਂ ਉੱਥੇ, ਹੈ ਨਾ।
ਹਾਂਜੀ ਹਾਂਜੀ।
ਤੇ ਉਹ ਚੀਜ਼ ਬਚੀ ਹੈ, ਇੱਥੇ ਆਉਂਦੇ ਆ ਲੋਕ ਅਤੇ ਆਪਦੀ ਰੋਟੀ ਪਾਣੀ ਖਾਂਦੇ, ਵਧੀਆ ਸੋਹਣਾ ਖਾਣਾ ਦਿੰਦੇ ਆ, ਹੈ ਨਾ।
ਹਾਂਜੀ ਹਾਂਜੀ।
ਬਹੁਤ ਵੱਡੀ ਸਹੂਲਤ ਹੈ। ਠੀਕ ਆ ਜੀ। ਹਾਂ ਗਿਆਨੀ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਆ?
ਠੀਕ ਹੈ ਜੀ, ਬਹੁਤ ਵਧੀਆ ਕੰਮ ਹੈ ਜੀ।
ਬਹੁਤ ਵਧੀਆ ਜੀ।
ਹਾਂਜੀ ਹਾਂਜੀ।
ਠੀਕ ਆ ਜੀ। ਸਾਰੇ ਹੀ ਦੱਸ ਰਹੇ ਆ ਨਾ। ਉਧਰ ਇੱਕ ਵੀਰ ਖਾਣਾ ਖਾ ਰਿਹਾ ਆਪਾਂ। ਸਤਿ ਸ੍ਰੀ ਅਕਾਲ ਜੀ। ਹੋਰ ਠੀਕ ਠਾਕ ਜੀ?
ਹਾਂਜੀ, ਠੀਕ ਹੈ ਜੀ।
ਕਿੱਦਾਂ ਲੱਗਦਾ ਜੀ ਲੰਗਰ?
ਮਾਲਕ ਦੀ ਦਇਆ ਜਿਹੜੀ ਗੱਲ ਹੈ।
ਬਹੁਤ ਵਧੀਆ ਜੀ।
ਬਹੁਤ ਬਹੁਤ ਵਧੀਆ ਜਿਹੜੀ ਗੱਲ ਜਿਹੜੀ ਗੱਲ ਹੈਗੀ ਆ।
ਠੀਕ ਆ ਜੀ।
ਪਰਮਾਤਮਾ ਦਇਆ ਜਿਹੜੀ ਗੱਲ ਹੈਗੀ ਹੈ ਜੀ।
ਹਾਂਜੀ, ਵਧੀਆ ਗੱਲ ਆ ਜੀ। ਸੋ
ਹਾਂ, ਬਹੁਤ ਸੁੱਖ ਸ਼ਾਂਤੀ ਪਰਮਾਤਮਾ ਦੀ ਹੈਗੀ ਆ। ਜਿਹੜੇ ਨੇ ਪਰਮਾਤਮਾ ਲੰਗਰ ਲਾਇਆ ਹੈਗਾ, ਜਿਹੜੀ ਗੱਲ ਹੈ, ਪਰਿਵਾਰ ਨੇ ਸੁ- ਭੇਜਿਆ ਲੰਗਰ ਵਾਸਤੇ।
ਹਾਂਜੀ ਹਾਂਜੀ,
ਮੈਂ ਤਾਂ ਕਹਿੰਦਾ ਬਹੁਤ ਸੁੱਖ ਸ਼ਾਂਤੀ ਹੈ ਵੀ ਲੋਕਾਂ ਦਾ ਭਲਾ ਬਹੁਤ ਕਰਦੇ ਪਏ ਹੈਗੇ ਜਿਹੜੀ ਗੱਲ ਹੈਗੀ ਆ।
ਠੀਕ ਆ ਜੀ, ਠੀਕ ਆ ਜੀ,
ਇਹ ਜਿਹਾ ਪਰ ਜੇ ਦੋ ਚਾਰ ਬੰਦੇ ਹੋਰ ਜੰਮ ਜਾਣ ਤੇ ਜਿਹੜੀ ਗੱਲ ਹੈਗੀ ਆ ਤੇ ਦੁਨੀਆ ਦਾ ਭਲਾ ਹੋ ਜਿਹੜੀ ਗੱਲ ਹੈਗੀ।
ਠੀਕ ਆ ਜੀ, ਠੀਕ ਆ ਜੀ, ਬਹੁਤ ਵਧੀਆ ਗੱਲ ਹੈ।
ਹਾਂ
ਹਾਂ, ਰੋਟੀ ਖਾ ਲਓ।
ਤੇ ਕੋਈ ਗੱਲ ਨਹੀਂ।
ਆ ਕੇ ਰੋਟੀ ਲੈ ਕੇ ਆ ਗਿਆ।
ਤੇ ਇਹ ਜੀ ਬਾਈ ਜਿਹੜਾ ਲੰਗਰ ਲਾਇਆ ਹੋਇਆ ਹਨਾ, ਤੇ ਬਹੁਤ ਵੱਡੀ ਸੇਵਾ ਜੀ।
ਹਾਂਜੀ।
ਤੇ ਇਹ ਵੀਰ ਕਹਿੰਦੇ ਵੀ ਅੱਜ ਅੱਜ ਇੱਕ ਪਨੀਰ ਦੇ ਨਾਲ ਸਬਜ਼ੀ ਮਿਲੀ ਹੈ ਜੀ, ਪਨੀਰ ਦੀ ਸਬਜ਼ੀ ਮਿਲੀ ਹੈ ਤੇ ਰੋਟੀ।
ਮੈਂ ਤਾਂ ਕਹਿੰਦਾ ਹਾਂਜੀ। ਹਾਂਜੀ।
ਬਹੁਤ ਵੱਡੀ ਗੱਲ ਹੈ ਜੀ, ਬਹੁਤ ਵੱਡੀ ਸੇਵਾ ਇਹਨਾਂ ਦੀ।
ਹਾਂਜੀ ਹਾਂ, ਵੀਹ ਰੁਪਏ ਥਾਲੀ ਜੀ।
ਹਾਂ, ਵੀਹ ਰੁਪਏ ਥਾਲੀ, ਵੀਹ ਰੁਪਏ ਦੇ ਫੁਲਕੇ ਨਹੀਂ ਆਉਂਦੇ ਜੀ।
ਹਾਂ, ਨਹੀਂ ਨਹੀਂ ਫੁਲਕੇ ਆਉਂਦੇ ਹੈਗੇ ਆ।
ਇਹ ਹਾਂਜੀ ਹਾਂਜੀ, ਤੇ ਇਹ ਸਾਰਾ ਕੁਛ ਹੀ ਮੁਹੱਈਆ ਕਰਾਈ ਜਾਂਦੇ ਆ।
ਸਰ। ਹਾਂ, ਤੇ ਬਾਕੀ ਜਿਹੜੇ ਚੰਦਾ ਵੱਧ ਹੈਗਾ ਤੇ ਲੋਕਾਂ ਦਾ ਸੇਵਾ ਤੇ ਲਾਈ ਜਾਂਦੇ ਜਿਹੜੀ ਗੱਲ ਹੈਗੀ।
ਠੀਕ ਹੈ ਜੀ, ਠੀਕ ਹੈ ਜੀ,
ਕਦੇ ਕੜੀ ਚੌਲ ਹੁੰਦੇ ਆ, ਕੜੀ ਹੁੰਦੀ ਆ, ਦਾਲ ਹੁੰਦੀ ਹੈਗੀ ਆ ਤੇ ਹੋਰ ਸਮਾਨ ਹੁੰਦੇ ਹੈਗਾ। ਅਸੀਂ ਤਾਂ ਪਰਮਾਤਮਾ ਅਰਦਾਸ ਕਰਨੀ ਇਹ ਜੇ ਦਸ ਬੰਦੇ ਹੋਰ ਭੇਜ ਦੇਣਾ
ਠੀਕ ਹੈ ਜੀ।
ਤਾਂ ਵਾਹਿਗੁਰੂ ਮਿਹਰ ਕਰਦੇ ਆ ਸੱਚਾ ਪਾਤਸ਼ਾਹ ਵੀ ਦੋ ਚਾਰ ਪੰਜਾਬ ਦੇ ਵਿੱਚ ਬੰਦੇ ਜੇ ਮਿਲ ਜਾਣ ਤੇ ਪੰਜਾਬ ਦਾ ਤਰੱਕੀ ਹੋ ਜਿਹੜੀ ਗੱਲ ਹੈਗੀ ਜੀ।
ਹਾਂਜੀ ਹਾਂਜੀ, ਠੀਕ ਆ ਜੀ, ਠੀਕ ਆ। ਠੀਕ ਆ ਜੀ, ਬਹੁਤ ਵਧੀਆ ਵੱਡੀ ਸੇਵਾ ਜੀ ਇਹ, ਬਹੁਤ ਵਧੀਆ ਗੱਲ ਆ ਹਨਾ, ਲੋਕਾਂ ਦੀ ਸੇਵਾ ਕਰ ਰਹੇ ਆ।
ਹਾਂ
ਨਾ ਮਾਤਰ ਪੈਸੇ ਆ, ਵੀਹ ਰੁਪਏ ਨਾ ਮਾਤਰ ਪੈਸੇ ਲੈ ਕੇ ਇਹ ਬਹੁਤ ਵੱਡੀ ਸੇਵਾ ਕਰ ਰਹੇ ਆ।
ਹਾਂ ਇਹ ਤੁਸੀਂ ਹੋਟਲ ਤੇ ਜਾ ਕੇ ਦੇਖ ਲਓ ਜੀ, ਸੱਤਰ ਰੁਪਏ ਥਾਲੀ ਦੇ, ਸੱਤ ਰੁਪਏ ਫੁਲਕਾ ਕਰਦੇ ਇਸ ਟਾਈਮ ਕਰਤਾ ਉਹਨਾਂ ਨੇ, ਤੇ ਚਾਲੀ ਰੁਪਏ ਦਾਲ ਦੇਈ ਜਾਂਦੇ ਹੈਗੇ ਆ।
ਹਾਂਜੀ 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 ਹਾਂਜੀ,
ਤੇ ਮੈਂ ਕਹਿੰਦਾ ਪਰਮਾਤਮਾ ਵੀ ਸਾਰੇ ਵਾਹਿਗੁਰੂ ਲੰਗਰ ਵੀ ਇੱਥੇ ਛਕੀ ਜਾ ਕਰੋ ਜਿਹੜੀ ਗੱਲ ਹੈਗੀ ਆ।
ਠੀਕ ਆ ਜੀ, ਤੋ ਬਹੁਤ
ਜੇ ਸਾਡੇ ਕੋਲ ਜੇ ਸ ਕੋਈ ਆਰਡਰ ਆਉਂਦਾ, ਸਾਨੂੰ ਆਰਡਰ ਬੁੱਕ ਕਰਾ ਦਿਓ ਵੀ ਬਾਲਾ ਜੀ ਸੇਵਾ ਲੰਗਰ ਸੀ ਇੱਥੇ ਵਿੱਚੋਂ ਵੀ ਇੱਥੇ ਆਰਡਰ ਬੁੱਕ ਕਰਾਓ ਤੇ ਤੁਹਾਡੇ ਘਰੇ ਸੰਗਤ ਭੇਜਿਆ ਕਰੋ ਜਿਹੜੀ ਗੱਲ ਹੈਗੀ ਆ।
ਠੀਕ ਹੈ ਜੀ, ਬਹੁਤ ਵਧੀਆ ਲੱਗਾ ਜੀ ਤੁਹਾਡੇ ਨਾਲ ਗੱਲਬਾਤ ਕਰਕੇ। ਠੀਕ ਆ ਜੀ,
ਹਾਂ, ਜੇ ਕੋਈ ਦੁੱਖ ਸੇ ਤੇ ਚਿੰਤਾ ਹੋਵੇ ਤੇ ਸਾਨੂੰ ਮੌਕਾ ਦਿਓ ਸੇਵਾ ਦਾ, ਅਸੀਂ ਤੁਹਾਡੇ ਘਰੇ ਆ ਕੇ ਸੇਵਾ ਕਰਕੇ ਜਾ ਕਰਾਂ ਜਿਹੜੀ ਗੱਲ ਹੈਗੀ ਆ।
ਠੀਕ ਹੈ ਜੀ, ਠੀਕ ਹੈ ਜੀ, ਬਹੁਤ ਵਧੀਆ ਗੱਲ ਆ ਜੀ। ਕਿਰਪਾ ਰੱਖੇ ਬਾਲਾ ਜੀ ਇਹਨਾਂ ਦੇ ਉੱਤੇ ਤੇ ਇਦਾਂ ਹੀ ਇਹ ਲੰਗਰ ਲਾਉਂਦੇ ਰਹਿਣ।
ਹਾਂਜੀ, ਸ਼੍ਰੀ ਬਾਲਾ ਜੀ ਲੰਗਰ ਸੇਵਾ ਸਮਿਤੀ।
ਠੀਕ ਹੈ ਜੀ, ਚੰਗਾ ਬਾਈ, ਬਹੁਤ ਵਧੀਆ ਜੀ, ਠੀਕ ਠਾਕ, ਓਕੇ ਸਰ।
ਸ਼ਨੀਵਾਰ ਲੰਗਰ ਫੇਰ ਚੱਲਦਾ ਇਹਨਾਂ ਦਾ ਜੀ। ਠੀਕ ਹੈ ਜੀ।